ਪੰਜਾਬ ਸਰਕਾਰ ਮੁਰਦਾਬਾਦ। ਲੋਕਾਂ ਦੀ ਗੱਲ ਨਾ ਸੁਣਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ।
ਫੜ ਕੇ ਖਿੱਚ ਕੇ ਅੰਦਰ ਬਾਥਰੂਮ 'ਚ ਖੜਦਾ ਇਹ ਬੰਦੇ ਦੂਰ ਦੂਰ ਡਿਊਟੀਆਂ ਤੇ ਲਾਤੇ ਤੇ ਲਾਗੇ ਕੋਈ ਗੱਲ ਨਾ ਸੁਣੇ। ਇਹ ਉਹਨਾਂ ਦਾ ਪਰ ਇੱਕ ਮਿੰਟ, ਇਹ ਉਹਨਾਂ ਦਾ ਪਲਾਨ ਸੀ ਸਾਰਾ। ਤੇ ਜਦੋਂ ਬੀਬੀ ਨੇ ਜਾਨ ਬਚਾ ਕੇ ਨਿਕਲੀ ਆਈ ਬਾਥਰੂਮ ਤੋਂ, ਤੇ ਮੁੜ ਕੇ ਇਹ ਦਸ ਸਤੰਬਰ ਦੀ ਗੱਲ ਹੈ। ਸਤੰਬਰ? ਹਾਂਜੀ, ਬਾਰਾਂ ਸਤੰਬਰ ਮੈਂ ਇੰਚਾਰਜ, ਉਹਨਾਂ ਕੋਲ ਸ਼ਿਕਾਇਤ ਆ। ਉਹ ਬਾਰਾਂ ਸਤੰਬਰ ਤੋਂ ਚਾਰ, ਪੰਜ, ਛੇ ਉਹਨੇ ਸਿਟਿੰਗ ਕਰਾਈ। ਮੈਂ ਜਾਂਦਾ ਰਿਹਾ ਉਹਦੇ ਤੇ ਤੇਰਾ ਬਣਨਾ ਕੱਖ ਨਹੀਂ, ਤੇਰੇ ਕੋਲ ਕੀ ਇਹ ਸਬੂਤ ਆ, ਤੇਰੀ ਲੋਕੇਸ਼ਨ ਕਿੱਥੇ ਆ, ਆ ਮੋਬਾਈਲ ਦਿਖਾ। ਉਹ ਠਾਕੁਰ ਸਾਹਿਬ ਇੱਕ ਮਿੰਟ, ਉਹ ਉਹਨੇ ਗੁੱਸੇ 'ਚ ਸਗੋਂ ਆਈ ਉਹ ਮੈਡਮ ਤੇ ਸਾਨੂੰ ਉਹਨੇ ਚੜਾ। ਮੈਂ ਚਲੋ ਤੁਹਾਡੀ ਮਰਜ਼ੀ ਆ, ਪਰ ਤੁਸੀਂ ਜੇ ਇਸ ਤਰ੍ਹਾਂ ਨਾ ਕਰੋਗੇ, ਸਾਡੀ ਨਹੀਂ ਗੱਲ ਧਿਆਨ ਨਾਲ ਸੁਣਨੀ, ਤੇ ਸਾਨੂੰ ਧਰਨਾ ਲਾਉਣਾ ਪੈਣਾ ਇੱਥੇ। ਮੈਂ ਤੁਸੀਂ ਸਾਨੂੰ ਥ੍ਰੈਟ ਕਰਦੇ ਹੋ। ਮੈਂ ਕਿਹਾ ਜਿਹਨੂੰ ਥ੍ਰੈਟ ਨਾ ਸਮਝੋ, ਕਹੋ ਤਾਂ ਅਸੀਂ ਲਿਖ ਕੇ ਦੇ ਦਿੰਦੇ ਆ ਤੁਹਾਨੂੰ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਪੁਲਿਸ ਪ੍ਰਸ਼ਾਸਨ ਦੀ। ਦੱਸਦੇ ਕਿ ਅੱਜ ਪਠਾਨਕੋਟ ਦੇ ਐਸਐਸਪੀ ਦਫ਼ਤਰ ਦੇ ਵਿੱਚ R M P I ਜਿਹੜੀ ਯੂਨੀਅਨ ਹੈਗਾ ਹੈਗੀ ਆ, ਉਹਨਾਂ ਵੱਲੋਂ ਇੱਕ ਪੁਲਿਸ ਦੇ ਖਿਲਾਫ ਜਿਹੜਾ ਵੱਡਾ ਜਿਹੜਾ ਧਰਨਾ ਦਿੱਤਾ ਗਿਆ ਤੇ ਜਿਹੜੀ ਪੰਜਾਬ ਪੁਲਿਸ ਦੇ ਖਿਲਾਫ ਜੰਮ ਕੇ ਜਿਹੜੀ ਹੈ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ, ਇਹ ਤਸਵੀਰਾਂ ਐਸਐਸਪੀ ਦਫ਼ਤਰ ਦੀਆਂ ਹੈਗੀਆਂ, ਜਿੱਥੇ ਇੱਕ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਆਰ ਐਮ ਪੀ ਆਈ ਵੱਲੋਂ ਕੀਤਾ ਜਾ ਰਿਹਾ। ਕਹਿੰਦੇ ਨੇ ਕਿ ਕਾਰਨ ਹੈਗਾ ਕਿ ਜਿਹੜੇ ਪਿਛਲੇ ਕਈ ਮਹੀਨਿਆਂ ਤੋਂ ਅਲੱਗ-ਅਲੱਗ ਥਾਣਿਆਂ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਹੈਗੀਆਂ ਜਿਹੜੀਆਂ ਦਰਜ ਕਰਵਾਈਆਂ ਗਈਆਂ ਸੀਗੀਆਂ, ਜਿਸ 'ਤੇ ਪੁਲਿਸ ਵੱਲੋਂ ਜਿਹੜੀ ਹੈ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਅੱਜ ਆਖਿਰ ਵਿੱਚ ਜਿਹੜੇ ਆਰ ਐਮ ਪੀ ਆਈ ਵਾਲੇ ਯੂਨੀਅਨ ਦੇ ਬੰਦੇ ਹੈਗੇ, ਇਹਨਾਂ ਵੱਲੋਂ ਜਿਹੜਾ ਐਸਐਸਪੀ ਦਫ਼ਤਰ ਦੇ ਵਿੱਚ ਜਾ ਕੇ ਧਰਨਾ ਕੀ ਦਿੱਤਾ ਗਿਆ ਤੇ ਪੁਲਿਸ ਦੇ ਖਿਲਾਫ ਜੰਮ ਕਰਕੇ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਗਈ ਹੈ। ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ ਤੇ ਐਸਪੀ ਜਿਹੜੇ ਮਨੋਜ ਠਾਕੁਰ ਹੈਗੇ ਆ, ਉਹਨਾਂ ਵੱਲੋਂ ਜਿਹੜਾ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਜਿਹੜਾ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਜਿਹੜੀਆਂ ਸ਼ਿਕਾਇਤਾਂ ਹੈਗੀਆਂ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾਏਗੀ। ਉੱਧਰ ਜੇ ਗੱਲ ਕਰੀਏ ਇਹਨਾਂ ਨੇਤਾਵਾਂ ਦੀ, ਨੇਤਾਵਾਂ ਵੱਲੋਂ ਜਿਹੜਾ ਸਾਫ਼ ਜਿਹੜੇ ਯੂਨੀਅਨ ਦੇ ਨੇਤਾਵਾਂ ਹੈਗੇ ਨੇ, ਉਹਨਾਂ ਵੱਲੋਂ ਸਾਫ਼ ਜਿਹੜਾ ਕੀਤਾ ਗਿਆ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਪੁਲਿਸ ਜਿਹੜੀ ਕਾਰਵਾਈ ਨਹੀਂ ਕਰਦੀ ਇਹਨਾਂ ਸ਼ਿਕਾਇਤਾਂ 'ਤੇ, ਤਾਂ ਉਹਨਾਂ ਵੱਲੋਂ ਜਿਹੜਾ ਵੱਡੇ ਤੌਰ 'ਤੇ ਜਿਹੜਾ ਵੱਡਾ ਪ੍ਰਦਰਸ਼ਨ ਜਿਹੜਾ ਪੁਲਿਸ ਦੇ ਖਿਲਾਫ ਕੀਤਾ ਜਾਏਗਾ। ਦੋਸਤੋ, ਗੱਲਬਾਤ ਸੁਣਾਉਂਦੇ ਜਿਹੜੇ ਨੇਤਾ ਹੈਗੇ ਨੇ ਜਿਹੜੇ ਯੂਨੀਅਨ ਦੇ ਤੇ ਜਿਹੜੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਹੋਈ ਹੈ, ਆਖਿਰ ਕੀ ਮਾਮਲਾ ਸੀਗਾ ਤੇ ਕੀ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, ਕੀ ਮਾਮਲਾ?
ਅੱਜ ਪਾਰਟੀ ਵੱਲੋਂ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪਠਾਨਕੋਟ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਪੁਲਿਸ ਇਸ ਸਰਕਾਰ ਵੇਲੇ ਜਿਹੜੀ ਕਹਿੰਦੀ ਸੀ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਬਹੁਤ ਧੱਕਾ ਲੋਕਾਂ ਨਾਲ ਹੋ ਰਿਹਾ। ਉਹ ਧੱਕੇ ਦੇ ਖਿਲਾਫ ਅਸੀਂ ਪੁਲਿਸ ਕੋ ਅਪਰੋਚ ਕੀਤਾ ਸੀ। ਲਗਭਗ ਤਿੰਨ ਚਾਰ ਮਹੀਨੇ ਬੀਤ ਗਏ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਹੀ ਸਾਨੂੰ ਅੱਜ ਧਰਨਾ ਮਾਰਨਾ।
ਕੀ ਮਾਮਲੇ ਸੀ?
ਪਹਿਲਾ ਮਸਲਾ ਹੈ ਭਰਿਆਲੜੀ ਦਾ। ਇੱਕ ਜਿਹੜੇ ਗੜੇ ਆ ਗਰੀਬ ਲੋਕਾਂ ਦੇ, ਜਿਹੜੇ ਨੇ ਉਹਨਾਂ ਨੂੰ ਅਲਾਟ ਹੋਏ ਆ, ਉਹ ਗੜਿਆਂ ਦੇ ਉੱਤੇ ਇੱਕ ਰਵੀ ਕੁਮਾਰ ਕੋਈ ਹੈਗਾ ਜਗਤਪੁਰ ਜੱਟਾਂ ਤੋਂ, ਉਹਨੇ ਉਹ ਢਾਹ ਕੇ ਸਾਰੇ ਗੜੇ, ਲੋਕਾਂ ਦੀ ਜਿਹੜੀ ਰੂੜੀ ਸੀ ਉਹ ਚੁਕਾ ਕੇ ਤੇ ਉੱਥੇ ਦੀਵਾਰ ਦੇਤੀ। ਔਰ ਉਹ ਬੰਦਾ ਖਾਸ ਮੰਤਰੀ ਦਾ ਰਵੀ ਕੁਮਾਰ ਜਿਹੜਾ ਹੈ, ਸ਼ਾਇਦ ਉਹਨੇ ਕੋਈ ਮੰਡਲ ਪ੍ਰਧਾਨ ਕੋਈ ਇਦਾਂ ਦਾ ਬਣਾਇਆ। ਦੂਜਾ ਮਸਲਾ ਹੈ ਐਮਈਐਸ ਦਾ। ਐਮਈਐਸ ਦੇ ਵਿੱਚ ਅ, ਠੇਕੇਦਾਰ ਕੋ ਬੰਦੇ ਕੰਮ ਕਰਦੇ ਆ, ਜਿਹਦੇ ਇੱਕ ਔਰਤਾਂ ਵੀ ਹੈ ਤੇ ਬੰਦੇ ਵੀ ਹੈ। ਇੱਕ ਔਰਤ ਤੇ ਅ, ਗਲਤ ਨਜ਼ਰ ਰੱਖੀ ਠੇਕੇਦਾਰ ਨੇ, ਉਹਨੂੰ ਛੇੜਨ ਦੀ ਕੋਸ਼ਿਸ਼ ਕੀਤੀ, ਉਹਨੂੰ ਸੈਕਸ਼ੂਅਲ ਹਰਾਸ ਕੀਤਾ। ਉਹਨੇ ਦਰਖਾਸਤ ਦਿੱਤੀ ਸੀ ਐਸਐਸਪੀ ਸਾਹਿਬ ਦੇ, ਇਹਨਾਂ ਨੇ ਭੇਜਤੀ ਵੂਮਨ ਸੈੱਲ ਨੂੰ, ਉਹ ਉਹਨਾਂ ਨੇ ਵੀ ਉਹ ਫਾਈਲ ਕਰ ਛੱਡੀ, ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਸਗੋਂ ਬੀਬੀ ਨੂੰ ਜਿਹਦੇ ਨਾਲ ਜ਼ਿਆਦਤੀ ਹੋਈ, ਉਹਨੂੰ ਉੱਥੋਂ ਬਦਲ ਕੇ ਤੇ ਐਮਐਚ ਦੇ ਵਿੱਚ ਭੇਜ ਦਿੱਤਾ। ਤੀਜਾ ਮਸਲਾ ਸੁਜਾਨਪੁਰ ਦਾ, ਸਾਡੇ ਕਾਮੜ ਹੈ ਉੱਥੇ ਮੁਖਤਿਆਰ ਚੰਦ ਰਵਿਦਾਸੀਆਂ ਚੋਂ, ਉਹਦੇ ਖਿਲਾ- ਉਹਨੇ ਇੱਕ ਦਰਖਾਸਤ ਦਿੱਤੀ ਸੀ ਕਿ ਮੈਨੂੰ ਇੱਕ ਬੰਦਾ ਮਾਰਨ ਪਿਆ ਮਹੱਲੇ ਦਾ, ਗਾਲਾਂ ਕੱਢੀਆਂ। ਉਹ ਦਰਖਾਸਤ ਦਿੱਤੀ ਸੀ ਸੁਜਾਨਪੁਰ ਥਾਣੇ ਦੇ ਵਿੱਚ, ਉਹਦੇ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਲਈ ਇਹ ਲੋਕਾਂ ਦਾ ਗੁੱਸਾ ਜਿਹੜਾ ਪੁਲਿਸ ਪ੍ਰਤ- ਪ੍ਰਤੀ ਹੈ, ਉਹਨੂੰ ਅਸੀਂ ਇੱਥੇ ਲੋਕਾਂ ਨੂੰ ਨਾਲ ਲੈ ਕੇ ਆਏ ਹਾਂ। ਔਰ ਅਸੀਂ ਜੇ ਦੇਖਦੇ ਹਾਂ ਕੋਈ ਹਫਤਾ ਦਸ ਦਿਨ ਹੋਰ, ਨਹੀਂ ਤਾਂ ਅਸੀਂ ਪੱਕਾ ਧਰਨਾ ਜਿਹੜਾ ਦਿਨ ਰਾਤ ਦਾ ਇੱਥੇ ਲਾਵਾਂਗੇ, ਇੱਥੇ ਲੰਗਰ ਚੱਲੇਗਾ। ਤੇ ਬੜੀ ਜਿਹੜੀ ਜ਼ਿਆਦਤੀ ਲੋਕਾਂ ਨਾਲ ਹੋ ਰਹੀ ਹੈ, ਕੱਟੜ ਇਮਾਨਦਾਰ ਜ਼ਿਆਦਤੀ ਕਰ ਰਹੀ ਹੈ, ਉਹਦੇ ਖਿਲਾਫ ਲੋਕਾਂ ਦਾ ਜਿਹੜਾ ਗੁੱਸਾ ਵੱਧਦਾ ਜਾ ਰਿਹਾ।
ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਐਸਪੀ ਸ੍ਰੀ ਮਨੋਜ ਠਾਕਰ ਨਾਲ ਗੱਲ ਹੋਈ ਹੈ, ਐਸਪੀ ਦੂਜੇ ਵੀ ਆਏ ਸੀ ਸੁਖਵਿੰਦਰਪਾਲ ਸਿੰਘ, ਡੀਐਸਪੀ ਸੀਗੇ ਨਛੱਤਰ ਸਿੰਘ। ਉਹਨਾਂ ਨੇ ਸਾਰਿਆਂ ਨੇ ਆਸ਼ਵਾਸਨ ਦਿੱਤਾ। ਹੁਣੇ ਫੋਨ ਕੀਤੇ ਉਹਨਾਂ ਨੇ ਥਾਣਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਤੇ ਕਿਹਾ, ਪਬਲਿਕ ਦੇ ਵਿੱਚ ਹੀ ਕਿਹਾ ਉਹਨਾਂ ਨੇ ਕਿ ਅਸੀਂ ਇਹਨੂੰ ਜਲਦੀ ਜਿਹੜਾ ਸਾਰਟ ਆਊਟ ਕਰਾਂਗੇ ਤੁਹਾਡਾ ਮਸਲਾ, ਤੁਹਾਨੂੰ ਇਨਸਾਫ ਮਿਲੇਗਾ।
ਕੀ ਕਹਿਣਾ ਚਾਹੁੰਦੇ ਹੋ, ਧਰਨਾ ਸੀਗਾ ਅੱਜ?
ਅ, ਅੱਜ ਅਸੀਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀ ਵੱਲੋਂ ਧਰਨਾ ਇਸ ਕਰਕੇ ਦਿੱਤਾ ਵੀ ਜਿਹੜੇ ਪਿਛਲੇ ਅ, ਇਸ ਪੁਲਿਸ ਜ਼ਿਲ੍ਹਾ ਪਠਾਨਕੋਟ ਦੇ ਨਾਲ ਲੱਗਦੇ ਤਿੰਨ ਥਾਣੇ ਆ, ਤਾਰਾਗੜ੍ਹ, ਸੁਜਾਨਪੁਰ ਤੇ ਵੂਮਨ ਸੈੱਲ ਪਠਾਨਕੋਟ, ਉਹਨਾਂ 'ਚ ਪਿਛਲੇ ਸਮੇਂ 'ਚ ਕੋਈ ਦਰਖਾਸਤਾਂ ਸੀ ਜਿਹੜੀਆਂ ਮਹੀਨੇ ਬੱਧੀ ਸੁਣਵਾਈ ਨਹੀਂ ਹੋਈ, ਤੇ ਉਹਦੇ ਮੁਤਲਕ ਕਿ ਸਾਨੂੰ ਮਜਬੂਰੀ ਜਦੋਂ ਨਹੀਂ ਸੁਣਵਾਈ ਹੋਈ ਤੇ ਅਸੀਂ ਇੱਥੇ ਆਏ ਆ। ਮਸਲੇ ਬੜੇ ਵਾਜਬ ਨੇ। ਇੱਕ ਤੇ ਜਿਹੜੀ ਜ਼ਿਆਦਤੀ ਕੀਤੀ ਆ, ਮਤਲਬ ਤਾ- ਤਾਰਾਗੜ੍ਹ ਥਾਣੇ ਤੋਂ ਭਰਿਆਲਾੜੀ ਪਿੰਡ ਦੇ ਸਾਬਕਾ ਸਰਪੰਚ ਦੇ ਨਾਲ, ਉਹਨਾਂ ਜਿਹੜੇ ਕੂੜਾ ਕੂੜਾ ਕਰਕਟ ਸੁੱਟਣ ਲਈ ਗੜੇ ਦਿੱਤੇ ਸੀਗੇ, ਉਹਨਾਂ ਤੇ ਕਬਜ਼ਾ ਵੀ ਤੇ ਨਾਲ ਥ੍ਰੈਟ ਕੀਤਾ। ਉਹਦੇ ਤੋਂ ਬਾਅਦ ਜਿਹੜਾ ਵੂਮਨ ਸੈੱਲ ਦੇ ਵਿੱਚ ਇੱਕ ਔਰਤ ਐਮਐਸ ਚ ਜਿਹੜੀ ਜਿੱਦਾਂ ਦੱਸਿਆ ਵੀ ਉੱਥੇ ਕੰਮ ਕਰਦੀ ਸੀ, ਉਹਨੂੰ ਵੀ ਮਤਲਬ ਗੁੰ- ਮਤਲਬ ਜਿਹੜਾ ਹੈਗਾ ਉੱਥੋਂ ਦਾ ਠੇਕੇਦਾਰ, ਉਹਨਾਂ ਦੇ ਨਾਲ ਉਹਦੇ ਕੁਝ ਮੁੰਡਿਆਂ ਨੇ ਜਿਹੜੇ ਉਹਨਾਂ ਨੇ ਉਹਦੇ ਨਾਲ ਛੇੜਖਾਨੀ ਕੀਤੀ ਹੈ, ਤੇ ਉਹਦੇ ਮੁਤਲਕ ਉੱਥੇ ਵੂਮਨ ਸੈੱਲ ਪਠਾਨਕੋਟ ਦੇ ਦਰਖਾਸਤ ਦਿੱਤੀ ਬਾਰਾਂ ਸਤੰਬਰ ਤੋਂ, ਉਹ ਵੀ ਉੱਥੇ ਰੁਲਦੀ ਪਈ ਆ, ਉਹਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਤੀਸਰਾ ਮਸਲਾ ਜਿਹੜਾ ਸੀਗਾ ਸੁਜਾਨਪੁਰ ਥਾਣੇ ਦੇ ਨਾਲ, ਉਹ ਤੁਹਾਡੇ ਸਾਹਮਣੇ ਆ ਤੇਰਾਂ ਜਨਵਰੀ ਦਾ ਵਾਪਰੀ ਆ, ਉਹਦੇ ਤੇ ਵੀ ਕੋਈ ਸੁਣਵਾਈ। ਇਸ ਤੋਂ ਇਲਾਵਾ ਹੋਰ ਵੀ ਹੈਗੇ ਨੇ ਕੁਝ ਮਸਲੇ ਜਿਹੜੇ ਜ਼ਮੀਨਾਂ ਦੇ ਨੇ, ਅਹ ਨਿਸ਼ਾਨਦੇਹੀਆਂ ਦੇ।
ਅ, ਪਰ ਇੱਥੇ ਸੁਣਵਾਈ ਨਹੀਂ ਹੋ ਰਹੀ। ਅ, ਦੁੱਖ ਇਸ ਗੱਲ ਦਾ ਆ ਵੀ ਮਤਲਬ ਇਹ ਮਸਲੇ ਜਿਹੜੇ ਸੀ, ਇਹ ਥਾਣਿਆਂ ਦੇ ਵਿੱਚ ਦਸ ਦਸ ਮਿੰਟ ਮਤਲਬ ਪੁਲਿਸ ਜਿਹੜਾ ਉਹ ਦੇ ਦਿੰਦੀ, ਤੇ ਅੱਜ ਆ ਸਾਰੀ ਜਿਹੜੀ ਪੁਲਿਸ ਆ, ਇਹ ਇੰਨੀ ਇਹਨਾਂ ਮੁਸ਼ੱਕਤ ਨਾ ਕਰਨੀ ਪੈਂਦੀ ਆ। ਸਾਰੀ ਪੁਲਿਸ ਜਿਹੜੀ ਅੱਜ ਲੱਗੀ ਆ, ਇਹ ਦਸ ਮਿੰਟਾਂ ਦਾ ਕੰਮ ਸੀਗਾ ਵੀ ਸ- ਸਰਕਾਰ, ਪੰਜਾਬ ਸਰਕਾਰ ਕਹਿੰਦੀ ਕੁਛ ਆ ਤੇ ਕਰਦੀ ਕੁਝ ਆ, ਉਹਦੇ ਕਹਿਣ 'ਚ ਤੇ ਕਰਨੀ 'ਚ ਅੰਤਰ ਬੜਾ ਆ। ਅ, ਇਸ ਕਰਕੇ ਅਸੀਂ ਇਹ ਧਰਨਾ ਸਾਡੀ ਮਜਬੂਰੀ ਸੀ। ਤੇ ਅੱਜ ਹੁਣ ਸਾਨੂੰ ਮਤਲਬ ਐਸਪੀ ਹੈੱਡਕੁਆਟਰ ਤੋਂ ਅ, ਸ਼੍ਰੀ ਮਨੋਜ ਕੁਮਾਰ ਹੋਰਾਂ, ਠਾਕੁਰ ਜੀ ਹੋਰਾਂ, ਉਹਨਾਂ ਦੇ ਨਾਲ ਜਿਹੜੇ ਬਾਕੀ ਅਧਿਕਾਰੀ ਨੇ, ਉਹਨਾਂ ਦੀ ਅਗਵਾਈ 'ਚ ਉਹਨਾਂ ਨੇ ਸਾਡੀ ਗੱਲ ਸੁਣੀ ਆ ਤੇ ਆਸ਼ਵਾਸਨ ਦਿੱਤਾ ਵੀ ਫੌਰੀ ਤੌਰ ਤੇ ਇਹਦਾ ਜਿਹੜਾ ਐਕਸ਼ਨ ਹੋਏਗਾ। ਅਸੀਂ ਇਸ ਅੱਜ ਤੁਹਾਡੇ ਇਸ ਚੈਨਲਾਂ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਸੁਣਵਾਈ ਨਾ ਹੋਈ, ਤੇ ਫਿਰ ਸਾਡੀ ਮਜਬੂਰੀ ਹੈਗੀ ਵੀ ਅਸੀਂ ਇਹ ਤੋਂ ਵੱਡਾ ਲੋਕਾਂ ਦਾ ਹੋਰ ਵੀ ਵਿਸ਼ਾਲ ਇਕੱਠ ਕਰਕੇ ਇੱਥੇ, ਜਿਸ ਤਰ੍ਹਾਂ ਕੰਮ ਨੱਥਾ ਸਿੰਘ ਹੋਣਾਂ ਦੱਸਿਆ, ਵੀ ਪੱਕਾ ਧਰਨਾ ਜਿਹੜਾ ਫਿਰ ਲਾਉਣਾ ਸਾਡੀ ਮਜਬੂਰੀ ਹੈ। ਬਸ, ਧੰਨਵਾਦ।
ਮੰਗਾਂ ਸੀਗੀਆਂ, ਕੰਪਲੇਂਟ, ਇੱਕ ਦੋ ਕੰਪਲੇਂਟ ਸੀਗੀਆਂ ਤੇ ਇਹਨਾਂ ਦੀ ਗੱਲ ਸੁਣ ਲਈ ਆ। ਜੋ ਕਾਨੂੰਨੀ ਤੌਰ ਤੇ ਬਣਦਾ ਹੋਊਗਾ, ਉਹ ਕਾਰਵਾਈ ਕੀਤੀ ਜਾਊਗੀ।